ਇੱਕ ਮੁਸਲਮਾਨ ਕੁੜੀ ਦਾ ਵਿਆਹ ਹੋ ਰਿਹਾ ਸੀ ਤੇ ਉਸ ਵਿਆਹ ਦੇ ਵਿੱਚ ਜਿੰਨੇ ਵੀ ਰਿਸ਼ਤੇਦਾਰ ਸੀ, ਸਾਰੇ ਹੀ ਬਹੁਤ ਖੁਸ਼ ਸੀ। ਪਰ ਜਿਸ ਕੁੜੀ ਦਾ ਵਿਆਹ ਸੀ, ਉਸ ਦੀ ਮਾਤਾ ਇੱਧਰ-ਉੱਧਰ ਦੇਖ ਰਹੀ ਸੀ, ਜਿਵੇਂ ਉਹਨਾਂ ਦੀਆਂ ਅੱਖਾਂ ਕਿਸੇ ਨੂੰ ਲੱਭ ਰਹੀਆਂ ਹੋਣ। ਤੇ ਉਦੋਂ ਹੀ ਉਸ ਵਿਆਹ ਦੇ ਵਿੱਚ ਇੱਕ ਵਿਅਕਤੀ ਹੁੰਦਾ ਹੈ ਜਿਹੜਾ ਕਿ ਹਿੰਦੂ ਧਰਮ ਦਾ ਹੁੰਦਾ ਹੈ, ਜਿਹੜਾ ਕਿ ਆਪਣੇ ਪੂਰੇ ਪਰਿਵਾਰ ਦੇ ਨਾਲ ਵਿਆਹ ਦੇ ਵਿੱਚ ਆਇਆ ਸੀ। ਤੇ ਜਿਵੇਂ ਹੀ ਕੁੜੀ ਦੀ ਮਾਤਾ ਨੂੰ ਪਤਾ ਲੱਗਦਾ ਹੈ ਕਿ ਇੱਕ ਹਿੰਦੂ ਵਿਅਕਤੀ ਉਹਨਾਂ ਦੀ ਧੀ ਦੇ ਵਿਆਹ ਦੇ ਵਿੱਚ ਆਇਆ ਹੈ, ਉਹ ਉਦੋਂ ਹੀ ਭੱਜਦੇ ਹੋਏ ਉਹਨਾਂ ਦੇ ਕੋਲ ਜਾਂਦੀ ਹੈ ਤੇ ਉਦੋਂ ਹੀ ਉਸ ਮੁੰਡੇ ਦੇ ਗਲ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ। ਕਹਿੰਦੀ ਹੈ ਕਿ ਵੀਰੇ, ਤੁਸੀਂ ਆ ਗਏ, ਮੈਨੂੰ ਵਿਸ਼ਵਾਸ ਸੀ ਕਿ ਤੁਸੀਂ ਜ਼ਰੂਰ ਆਓਗੇ। ਇਸ ਤੋਂ ਬਾਅਦ ਜਿਹੜਾ ਉਹ ਹਿੰਦੂ ਵਿਅਕਤੀ ਹੁੰਦਾ ਹੈ, ਉਹ ਉਸ ਨੂੰ ਚੁੱਪ ਕਰਵਾਉਂਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਭੈਣ ਦੀ ਧੀ ਦਾ ਵਿਆਹ ਹੈ ਤੇ ਮੈਂ ਨਾ ਆਉਂਦਾ, ਇਹ ਕਿਵੇਂ ਹੋ ਸਕਦਾ ਸੀ? ਇਸ ਗੱਲ ਨੂੰ ਸੁਣ ਕੇ ਉੱਥੇ ਜਿੰਨੇ ਵੀ ਰਿਸ਼ਤੇਦਾਰ ਸੀ, ਲੋਕ ਸੀ, ਉਹ ਸਾਰੇ ਹੀ ਹੈਰਾਨ ਹੋ ਜਾਂਦੇ ਨੇ ਤੇ ਇਹ ਭੈਣ ਭਰਾ ਕਿਵੇਂ ਹੋਏ? ਕੌਣ ਸੀ ਉਹ ਵਿਅਕਤੀ ਅਤੇ ਕਿਉਂ ਇੱਕ ਮੁਸਲਮਾਨ ਔਰਤ ਨੂੰ ਆਪਣੀ ਭੈਣ ਕਹਿ ਰਿਹਾ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਦੋਸਤੋ, ਜਲੰਧਰ ਦੇ ਵਿੱਚ ਇੱਕ ਰਵੀਨਾ ਨਾਂ ਦੀ ਕੁੜੀ ਰਿਹਾ ਕਰਦੀ ਸੀ, ਜਿੱਥੇ ਉਸ ਦੇ ਨਾਲ ਸਿਰਫ ਮਾਮਾ ਸੀ ਤੇ ਉਹਨਾਂ ਦਾ ਪਿਛੋਕੜ ਪਿਛਲਾ ਇਲਾਹਾਬਾਦ ਦਾ ਹੈ। ਜਲੰਧਰ ਦੇ ਵਿੱਚ ਉਹ ਆਪਣੇ ਮਾਮੇ ਦੇ ਕੋਲ ਰਿਹਾ ਕਰਦੀ ਸੀ ਤੇ ਇੱਥੇ ਹੀ ਉਹ ਆਪਣੀ ਪੜ੍ਹਾਈ ਲਿਖਾਈ ਕਰ ਰਹੀ ਸੀ। ਇੱਕ ਦਿਨ ਅਚਾਨਕ ਤੋਂ ਇਲਾਹਾਬਾਦ ਉਸੇ ਟ੍ਰੇਨ ਦੀ ਟਿਕਟ ਵੀ ਬੁੱਕ ਕਰਵਾ ਲਈ ਸੀ। ਸ਼ਾਮ ਦਾ ਟਾਈਮ ਦੀ ਬੁਕਿੰਗ ਹੋਈ। ਉਸੇ ਦਿਨ ਹੀ ਇੱਕ ਦਿਨ ਉਸ ਦੀ ਸਹੇਲੀ ਜਿਹੜੀ ਉਸ ਨੂੰ ਪਾਰਟੀ ਦੇਣਾ ਚਾਹੁੰਦੀ ਸੀ, ਉਹ ਉਸ ਨੂੰ ਬੁਲਾਉਂਦੀ ਹੈ ਤੇ ਜਿਹੜੀ ਰਵੀਨਾ ਹੁੰਦੀ ਹੈ, ਉਹ ਸੋਚਦੀ ਹੈ ਕਿ ਕੋਈ ਗੱਲ ਨਹੀਂ, ਪਹਿਲਾਂ ਪਾਰਟੀ 'ਚ ਚਲੀ ਜਾਵਾਂਗੀ ਤੇ ਫਿਰ ਉਸ ਤੋਂ ਬਾਅਦ ਆਪਣੀ ਟ੍ਰੇਨ ਫੜ ਕੇ ਇਲਾਹਾਬਾਦ ਚਲੀ ਜਾਵਾਂਗੀ। ਇਹ ਸੋਚ ਕੇ ਰਵੀਨਾ ਸਿੱਧਾ ਹੀ ਆਪਣੀ ਸਹੇਲੀ ਦੇ ਘਰ ਪਾਰਟੀ ਦੇ ਲਈ ਨਿਕਲ ਜਾਂਦੀ ਹੈ ਤੇ ਉੱਥੇ ਪਾਰਟੀ ਕਰਨ ਤੋਂ ਬਾਅਦ ਉਹ ਸਿੱਧਾ ਹੀ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੀ ਹੈ। ਰੇਲਵੇ ਸਟੇਸ਼ਨ ਤੇ ਜਾ ਕੇ ਥੋੜੀ ਦੇਰ ਇੰਤਜ਼ਾਰ ਕਰਦੀ ਹੈ ਤੇ ਇੰਤਜ਼ਾਰ ਕਰਨ ਤੋਂ ਬਾਅਦ ਫਿਰ ਉਸ ਦੀ ਟ੍ਰੇਨ ਆ ਜਾਂਦੀ ਹੈ। ਜਿਸ ਟ੍ਰੇਨ ਦੀ ਡੱਬੇ ਦੇ ਵਿੱਚ ਸੀਟ ਬੁੱਕ ਕਰਵਾਈ ਹੋਈ ਸੀ, ਹੁਣ ਜਿਵੇਂ ਹੀ ਉਸ ਟ੍ਰੇਨ ਦੇ ਅੰਦਰ ਬੈਠਦੀ ਹੈ ਤੇ ਦੇਖਦੇ ਹੀ ਉਹ ਇੱਕਦਮ ਘਬਰਾਉਣ ਲੱਗ ਜਾਂਦੀ ਹੈ। ਜਿਸ ਡੱਬੇ ਦੇ ਅੰਦਰ ਰਵੀਨਾ ਦੀ ਸੀਟ ਬੁੱਕ ਸੀ, ਉਸੇ ਡੱਬੇ 'ਚ ਕੋਈ ਵੀ ਕੁੜੀ ਨਹੀਂ ਸੀ। ਮੁਸ਼ਕਲ ਦੇ ਨਾਲ ਹੀ ਇੱਕ ਦੋ ਔਰਤਾਂ ਹੀ ਸੀ ਜਿਹੜੀਆਂ ਕਿ ਬਹੁਤ ਜ਼ਿਆਦਾ ਬਜ਼ੁਰਗ ਸਨ ਤੇ ਉੱਥੇ ਜਿਹੜੀ ਕੁੜੀ ਸੀ, ਉਸ ਦੀ ਉਮਰ ਛੱਬੀ ਸਾਲ ਦੇ ਆਸ-ਪਾਸ ਦੀ ਸੀ ਤੇ ਛੱਬੀ ਸਾਲ ਦੀ ਉਮਰ 'ਚ ਉਸ ਨੂੰ ਇਕੱਲੇ ਹੀ ਸਫ਼ਰ ਕਰਨਾ ਪੈ ਰਿਹਾ ਸੀ ਜਲੰਧਰ ਤੋਂ ਇਲਾਹਾਬਾਦ ਲਈ। ਹੁਣ ਇਸ ਗੱਲ ਨੂੰ ਸੋਚ ਕੇ ਉਹ ਬੜੀ ਹੀ ਮਾਯੂਸ ਹੋ ਜਾਂਦੀ ਹੈ ਤੇ ਮਨ ਦੇ ਮਨ 'ਚ ਹੀ ਸੋਚਦੀ ਹੈ ਕਿ ਟ੍ਰੇਨ ਦੇ ਵਿੱਚ ਜੇਕਰ ਮੇਰੇ ਨਾਲ ਕੁਝ ਗਲਤ ਹੋ ਗਿਆ ਤਾਂ ਫਿਰ ਕੀ ਹੋਵੇਗਾ। ਤੇ ਉਹ ਇੱਕ ਵਾਰ ਫਿਰ ਉੱਥੋਂ ਹੀ ਦੁਬਾਰਾ ਉੱਠਦੀ ਹੈ ਤੇ ਉੱਠਣ ਤੋਂ ਬਾਅਦ ਪੂਰੇ ਡੱਬੇ ਦੇ ਵਿੱਚ ਦੇਖਦੀ ਹੈ, ਪਰ ਉਸ ਡੱਬੇ ਦੇ ਅੰਦਰ ਕੋਈ ਵੀ ਉਸ ਨੂੰ ਜਵਾਨ ਕੁੜੀ ਜਾਂ ਫਿਰ ਔਰਤ ਨਹੀਂ ਮਿਲਦੀ। ਤੇ ਇਹ ਸਾਰਾ ਕੁਝ ਦੇਖ ਕੇ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ। ਜਦੋਂ ਵੀ ਕੋਈ ਸਟੇਸ਼ਨ ਆਇਆ ਕਰਦਾ ਤਾਂ ਉਹ ਡਰਦੀ ਹੋਈ ਉੱਠਿਆ ਕਰਦੀ ਆਪਣੀ ਸੀਟ ਤੋਂ ਤੇ ਦੇਖਦੀ ਸੀ ਕਿ ਕੋਈ ਔਰਤ ਇਸ ਡੱਬੇ ਦੇ ਵਿੱਚ ਚੜ੍ਹੀ ਹੈ ਜਾਂ ਫਿਰ ਨਹੀਂ।
ਜੇਕਰ ਚੜ੍ਹੀ ਹੈ ਤਾਂ ਵਧੀਆ ਹੋਵੇਗਾ ਕਿ ਮੇਰਾ ਸਾਥ ਹੋ ਜਾਵੇਗਾ। ਪਰ ਫਿਲਹਾਲ ਰਾਤ ਦਾ ਟਾਈਮ ਸੀ ਤੇ ਰਾਤ ਦੇ ਵਕਤ ਕੋਈ ਵੀ ਔਰਤ ਟ੍ਰੇਨ ਦੇ ਉਸ ਡੱਬੇ ਦੇ ਵਿੱਚ ਨਹੀਂ ਚੜ੍ਹਦੀ। ਉਸ ਦੇ ਨਾਲ ਹੀ ਜਿੰਨੇ ਵੀ ਸੀ ਮੁੰਡੇ ਹੀ ਸੀ ਤੇ ਮੁੰਡਿਆਂ ਨੂੰ ਦੇਖਣ ਤੋਂ ਬਾਅਦ ਰਵੀਨਾ ਬਹੁਤ ਹੀ ਜ਼ਿਆਦਾ ਘਬਰਾ ਰਹੀ ਸੀ। ਡਰਦੀ ਡਰਦੀ ਸਹਿਮੀ ਹੋਈ ਉਹ ਉਹਨਾਂ ਮੁੰਡਿਆਂ ਵੱਲ ਦੇਖ ਰਹੀ ਸੀ ਤੇ ਉਸ ਦਾ ਡਰ ਉਸ ਦੇ ਚਿਹਰੇ ਤੋਂ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਸ ਦੇ ਸਾਹਮਣੇ ਵਾਲੀ ਸੀਟ ਤੇ ਜ਼ਿਆਦਾਤਰ ਮੁੰਡੇ ਸੀ ਤੇ ਉਹ ਸਾਰੇ ਇੱਕ ਦੂਜੇ ਦੇ ਨਾਲ ਮਜ਼ਾਕ ਕਰ ਰਹੇ ਸੀ। ਹਾਸੀ ਮਜ਼ਾਕ ਕਰਦੇ ਹੋਏ ਉਹਨਾਂ ਮੁੰਡਿਆਂ ਵਿੱਚੋਂ ਇੱਕ ਦੀ ਨਜ਼ਰ ਰਵੀਨਾ ਉੱਤੇ ਪੈ ਗਈ ਤੇ ਉਸ ਦੇ ਡਰ ਨੂੰ ਮਹਿਸੂਸ ਕਰ ਲੈਂਦਾ ਹੈ। ਇਸ ਤੋਂ ਬਾਅਦ ਉਹ ਮੁੰਡਾ ਕੁੜੀ ਨੂੰ ਤਾਂ ਕੁਝ ਨਹੀਂ ਕਹਿੰਦਾ ਤੇ ਉੱਦਾਂ ਹੀ ਆਪਣੇ ਦੋਸਤਾਂ ਦੇ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਹੈ। ਥੋੜ੍ਹੀ ਦੇਰ ਬਾਅਦ ਜਦੋਂ ਉਸ ਨੂੰ ਲੱਗਦਾ ਹੈ ਕਿ ਹੁਣ ਗੱਲ ਕਰਨੀ ਚਾਹੀਦੀ ਹੈ ਤੇ ਉਸ ਕੁੜੀ ਨੂੰ ਜਾ ਕੇ ਕਹਿੰਦਾ ਹੈ ਕਿ ਦੇਖੋ, ਮੇਰਾ ਨਾਮ ਰਾਜੀਵ ਹੈ, ਕੀ ਮੈਂ ਤੁਹਾਡਾ ਨਾਮ ਪੁੱਛ ਸਕਦਾ ਹਾਂ? ਇਸ ਗੱਲ ਨੂੰ ਸੁਣਦੇ ਹੀ ਰਵੀਨਾ, ਜਿਹੜੀ ਪਹਿਲਾਂ ਹੀ ਬਹੁਤ ਜ਼ਿਆਦਾ ਘਬਰਾਈ ਹੋਈ ਸੀ, ਉਹ ਹੋਰ ਵੀ ਜ਼ਿਆਦਾ ਡਰ ਜਾਂਦੀ ਹੈ ਤੇ ਸੋਚਣ ਲੱਗ ਜਾਂਦੀ ਹੈ ਕਿ ਇਹ ਤਾਂ ਮੇਰੇ ਨਾਲ ਗੱਲ ਕਰ ਰਿਹਾ, ਹੁਣ ਪਤਾ ਨਹੀਂ ਇਸ ਤੋਂ ਬਾਅਦ ਕੀ ਹੋਵੇਗਾ। ਤਾਂ ਰਵੀਨਾ ਉਸ ਮੁੰਡੇ ਨੂੰ ਕੁਝ ਵੀ ਨਹੀਂ ਦੱਸਦੀ, ਚੁੱਪ ਚਪੀਤੇ ਬੈਠੀ ਰਹਿੰਦੀ ਹੈ। ਬਸ ਇਦਾਂ ਹੀ ਚੁੱਪਚਾਪ ਉਸ ਦੇ ਵੱਲ ਘੂਰਦੇ ਹੋਏ ਦੇਖਦੀ ਰਹਿੰਦੀ ਹੈ। ਜਿਹੜਾ ਸਾਹਮਣੇ ਮੁੰਡਾ ਬੈਠਿਆ ਹੋਇਆ ਸੀ, ਜਿਸ ਦਾ ਨਾਮ ਰਾਜੀਵ ਸੀ, ਤਾਂ ਉਸ ਦੇ ਡਰ ਨੂੰ ਮਹਿਸੂਸ ਕਰ ਲੈਂਦਾ ਹੈ ਤੇ ਉਹ ਕੁੜੀ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਤੁਸੀਂ ਆਪਣਾ ਨਾਮ ਨਹੀਂ ਦੱਸਣਾ ਚਾਹੁੰਦੇ ਤਾਂ ਇਸ 'ਚ ਕੋਈ ਵੱਡੀ ਗੱਲ ਨਹੀਂ, ਪਰ ਤੁਸੀਂ ਇਹ ਤਾਂ ਦੱਸ ਸਕਦੇ ਹੋ ਕਿ ਤੁਸੀਂ ਕਿੱਥੇ ਜਾ ਰਹੇ ਹੋ। ਤੇ ਜਿਹੜੀ ਰਵੀਨਾ ਹੁੰਦੀ ਹੈ, ਇਸ ਤੋਂ ਬਾਅਦ ਰਵੀਨਾ ਜਿਵੇਂ ਕਿਵੇਂ ਹਿੰਮਤ ਕਰਦੀ ਹੈ ਤੇ ਹਿੰਮਤ ਕਰਕੇ ਉਸ ਨੂੰ ਦੱਸ ਦਿੰਦੀ ਹੈ ਕਿ ਮੈਂ ਇਲਾਹਾਬਾਦ ਆਪਣੇ ਘਰ ਜਾ ਰਹੀ ਹਾਂ, ਮੈਂ ਜਲੰਧਰ ਦੇ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਹਾਂ। ਹੁਣ ਇਸ ਗੱਲ ਨੂੰ ਸੁਣਦੇ ਹੀ ਰਾਜੀਵ ਇੱਕਦਮ ਸੁੰਨ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਇਲਾਹਾਬਾਦ, ਇਲਾਹਾਬਾਦ ਤਾਂ ਮੇਰੇ ਨਾਨਕਿਆਂ ਦਾ ਘਰ ਹੈ, ਤਾਂ ਇਸ ਹਿਸਾਬ ਦੇ ਨਾਲ ਤੁਸੀਂ ਮੇਰੀ ਭੈਣ ਲੱਗੇ ਤਾਂ ਮੈਂ ਤੁਹਾਡਾ ਭਰਾ ਹੋਇਆ, ਤੇ ਇਸ ਤੋਂ ਬਾਅਦ ਵੀ ਤੁਸੀਂ ਮੈਨੂੰ ਆਪਣਾ ਨਾਮ ਦੱਸਣ ਤੋਂ ਕਿਉਂ ਘਬਰਾ ਰਹੇ ਹੋ? ਹੁਣ ਜਿਵੇਂ ਹੀ ਰਾਜੀਵ ਨੇ ਭੈਣ ਭਰਾ ਦਾ ਰਿਸ਼ਤਾ ਬਣਾ ਲਿਆ ਸੀ ਤੇ ਉਸ ਤੋਂ ਬਾਅਦ ਰਵੀਨਾ ਵੀ ਆਪਣੇ ਆਪ ਨੂੰ ਥੋੜ੍ਹਾ ਠੀਕ ਮਹਿਸੂਸ ਕਰਦੀ ਹੈ ਅਤੇ ਗੱਲ ਕਰਨ ਦੇ ਲਈ ਤਿਆਰ ਹੋ ਜਾਂਦੀ ਹੈ। ਉਸ ਮੁੰਡੇ ਨਾਲ ਗੱਲ ਕਰਨ ਲੱਗ ਜਾਂਦੀ ਹੈ। ਗੱਲਾਂ ਕਰਦੇ ਦੌਰਾਨ ਜਿਹੜਾ ਰਾਜੀਵ ਹੁੰਦਾ ਹੈ, ਉਸ ਨੂੰ ਸਾਰੀਆਂ ਗੱਲਾਂ ਦੱਸਦਾ ਹੈ ਇਲਾਹਾਬਾਦ ਦੇ ਬਾਰੇ 'ਚ ਤੇ ਇਲਾਹਾਬਾਦ ਦੇ ਵਿੱਚ ਰਹਿ ਰਹੀ ਉਹ ਆਪਣੀ ਨਾਨੀ ਦੇ ਬਾਰੇ ਸਾਰਾ ਕੁਝ ਦੱਸਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਨਾਨੀ ਦਾ ਘਰ ਇਸ ਜਗ੍ਹਾ ਤੇ ਹੈ ਤੇ ਜਿਹੜਾ ਮੇਰਾ ਨਾਨਾ ਜੀ ਨੇ ਉਹ ਆਰਮੀ ਦੇ ਵਿੱਚੋਂ ਵੱਡੇ ਅਫਸਰ ਨੇ। ਹੁਣ ਇਹ ਸਾਰੀਆਂ ਗੱਲਾਂ ਨੂੰ ਸੁਣਨ ਤੋਂ ਬਾਅਦ ਹੌਲੀ-ਹੌਲੀ ਰਵੀਨਾ ਦਾ ਜਿਹੜਾ ਡਰ ਸੀ ਉਹ ਹੌਲੀ-ਹੌਲੀ ਹੁਣ ਖਤਮ ਹੋ ਰਿਹਾ ਸੀ। ਉਹ ਹੌਲੀ-ਹੌਲੀ ਹੁਣ ਖਤਮ ਹੋ ਰਿਹਾ ਸੀ ਕਿਉਂਕਿ ਉਹ ਇਸ ਮੁੰਡੇ ਨੂੰ ਆਪਣਾ ਭਰਾ ਸਮਝ ਰਹੀ ਸੀ। ਇਸੇ ਤਰ੍ਹਾਂ ਹੀ ਕੁਝ ਦੇਰ ਹੋਰ ਗੱਲਾਂ ਹੁੰਦੀਆਂ ਨੇ ਤੇ ਰਵੀਨਾ ਵੀ ਆਪਣੇ ਬਾਰੇ ਸਾਰੀਆਂ ਗੱਲਾਂ ਰਾਜੀਵ ਨੂੰ ਦੱਸ ਦਿੰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੈਂ ਜਲੰਧਰ ਦੇ ਵਿੱਚ ਰਹਿੰਦੀ ਹਾਂ ਤੇ ਉੱਥੇ ਹੀ ਪੜ੍ਹਾਈ ਆਪਣੀ ਪੂਰੀ ਕਰ ਰਹੀ ਹਾਂ।
ਉੱਥੇ ਮੇਰੇ ਮਾਮਾ ਜੀ ਰਹਿੰਦੇ ਨੇ ਤੇ ਮਾਮਾ ਜੀ ਦੇ ਕੋਲ ਰਹਿ ਕੇ ਮੈਂ ਆਪਣੀ ਪੜ੍ਹਾਈ ਲਿਖਾਈ ਕਰ ਰਹੀ ਹਾਂ। ਹੁਣ ਮੇਰੇ ਘਰ ਵਾਲਿਆਂ ਨੇ ਮੈਨੂੰ ਬੁਲਾਇਆ ਹੈ ਤੇ ਤਾਂ ਹੀ ਮੈਂ ਉੱਥੇ ਜਾ ਰਹੀ ਹਾਂ ਤੇ ਮੈਂ ਪਹਿਲੀ ਵਾਰ ਹੀ ਇਕੱਲੀ ਸਫ਼ਰ ਕਰ ਰਹੀ ਹਾਂ ਤੇ ਇਸ ਦੇ ਚਲਦਿਆਂ ਹੀ ਮੈਂ ਬਹੁਤ ਜ਼ਿਆਦਾ ਡਰ ਗਈ ਸੀ। ਪਰ ਜਦੋਂ ਤੁਸੀਂ ਮੈਨੂੰ ਦੱਸਿਆ ਕਿ ਉੱਥੇ ਦੇ ਹੀ ਰਹਿਣ ਵਾਲੇ ਹੋ ਤਾਂ ਮੇਰਾ ਡਰ ਤਾਂ ਇੱਕਦਮ ਗਾਇਬ ਹੋ ਗਿਆ। ਰਵੀਨਾ ਦੀ ਇਹ ਗੱਲ ਸੁਣ ਕੇ ਰਜੀਵ ਹੱਸਣ ਲੱਗ ਜਾਂਦਾ ਹੈ ਤੇ ਹੌਲੀ-ਹੌਲੀ ਜਿਹੜੀ ਰਵੀਨਾ ਹੈ ਉਸ ਦਾ ਜਿਹੜਾ ਡਰ ਹੁੰਦਾ ਹੈ ਮਨ ਦੇ ਵਿੱਚ ਉਹ ਪੂਰੀ ਤਰ੍ਹਾਂ ਹੀ ਕਿਧਰੇ ਚਲਿਆ ਜਾਂਦਾ ਹੈ, ਯਾਨੀ ਕਿ ਖਤਮ ਹੋ ਜਾਂਦਾ ਹੈ ਤੇ ਉੱਥੇ ਹੀ ਉਹ ਆਰਾਮ ਕਰਨ ਲੱਗ ਜਾਂਦੀ ਹੈ। ਭਰਾ ਦੇ ਹੁੰਦੇ ਹੋਏ ਭੈਣ ਨੂੰ ਭਲਾ ਕੀ ਦਿੱਕਤ ਹੋਵੇਗੀ? ਇਹ ਗੱਲ ਸੋਚ ਕੇ ਰਵੀਨਾ ਉਸ ਟ੍ਰੇਨ ਦੇ ਵਿੱਚ ਬੜੇ ਹੀ ਆਰਾਮ ਦੇ ਨਾਲ ਸੋ ਜਾਂਦੀ ਹੈ ਤੇ ਹੌਲੀ-ਹੌਲੀ ਕਰਕੇ ਉਸ ਦਾ ਜਿਹੜਾ ਸਟੇਸ਼ਨ ਆ ਜਾਂਦਾ ਹੈ। ਲਗਭਗ ਦਸ ਤੋਂ ਬਾਰਾਂ ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਰਵੀਨਾ ਦਾ ਸਟੇਸ਼ਨ ਆਉਣ ਹੀ ਵਾਲਾ ਸੀ। ਫਿਰ ਰਵੀਨਾ ਆਪਣੀ ਸੀਟ ਤੇ ਬੈਠ ਜਾਂਦੀ ਹੈ ਤੇ ਬੈਠ ਕੇ ਫਿਰ ਤੋਂ ਰਜੀਵ ਦੇ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਰਜੀਵ ਵੀ ਸੋ ਗਿਆ ਸੀ, ਪਰ ਰਵੀਨਾ ਨੇ ਜਦੋਂ ਉਠਾਇਆ ਤਾਂ ਉੱਠ ਵੀ ਗਿਆ ਤੇ ਫਿਰ ਤੋਂ ਉਸ ਦੇ ਨਾਲ ਗੱਲਾਂ ਕਰਨ ਲੱਗ ਜਾਂਦੇ ਨੇ। ਇਸ ਤੋਂ ਬਾਅਦ ਜਦੋਂ ਰਵੀਨਾ ਦਾ ਸਟੇਸ਼ਨ ਆ ਜਾਂਦਾ ਹੈ, ਉਹਨਾਂ ਨੇ ਤਾਂ ਉਤਰਨਾ ਹੀ ਸੀ ਤੇ ਉਹ ਆਪਣੇ ਬੈਗ ਦੇ ਵਿੱਚੋਂ ਪਰਚੀ ਕੱਢਦੀ ਹੈ ਤੇ ਐਡਰੈਸ ਲਿਖਦੇ ਹੋਏ ਰਜੀਵ ਨੂੰ ਦੇਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਭਰਾ, ਜੇਕਰ ਤੁਸੀਂ ਕਦੇ ਵੀ ਆਪਣੀ ਨਾਨੀ ਦੇ ਘਰ ਆਓਗੇ ਤਾਂ ਸਾਡੇ ਘਰ ਵੀ ਜ਼ਰੂਰ ਆਇਓ, ਕਿਉਂਕਿ ਮੈਂ ਤੁਹਾਨੂੰ ਕਦੇ ਵੀ ਨਹੀਂ ਭੁੱਲ ਸਕਦੀ। ਇਸ ਤੋਂ ਬਾਅਦ ਰਜੀਵ ਪਰਚੀ ਨੂੰ ਲੈਂਦਾ ਹੈ ਤੇ ਲੈਣ ਤੋਂ ਬਾਅਦ ਫਿਰ ਵਾਪਸ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਭੈਣ, ਮੈਨੂੰ ਮਾਫ ਕਰ ਦੀਂ, ਦਰਅਸਲ ਤੁਸੀਂ ਜਦੋਂ ਟ੍ਰੇਨ ਦੇ ਵਿੱਚ ਬੈਠੇ ਸੀ ਉਦੋਂ ਤੋਂ ਹੀ ਤੁਹਾਡੇ ਚਿਹਰੇ ਤੇ ਡਰ ਸਾਫ਼-ਸਾਫ਼ ਝਲਕ ਰਿਹਾ ਸੀ, ਤਾਂ ਇਸ ਲਈ ਮੈਂ ਤੁਹਾਨੂੰ ਝੂਠ ਬੋਲਿਆ। ਮੇਰੀ ਨਾਨੀ ਇਲਾਹਾਬਾਦ ਦੇ ਵਿੱਚ ਨਹੀਂ ਰਹਿੰਦੀ। ਦਰਅਸਲ ਅਸੀਂ ਸਾਰੇ ਦੋਸਤ ਘੁੰਮਣ ਦੇ ਲਈ ਜਾ ਰਹੇ ਸੀ ਤੇ ਜਦੋਂ ਮੈਂ ਤੁਹਾਨੂੰ ਇਸ ਡੱਬੇ ਦੇ ਵਿੱਚ ਘਬਰਾਏ ਹੋਏ ਦੇਖਿਆ ਤਾਂ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਗੱਲਾਂ ਕੀਤੀਆਂ ਜਾਣ ਤੇ ਗੱਲਾਂ ਕਰਕੇ ਤੁਹਾਡੇ ਡਰ ਨੂੰ ਗਾਇਬ ਕੀਤਾ ਜਾਵੇ। ਇਸ ਲਈ ਮੈਂ ਤੁਹਾਨੂੰ ਸਾਰਾ ਕੁਝ ਝੂਠ ਬੋਲਿਆ ਸੀ ਤੇ ਮੈਂ ਤਾਂ ਅੱਜ ਤੱਕ ਕਦੇ ਵੀ ਇਲਾਹਾਬਾਦ ਆਇਆ ਹੀ ਨਹੀਂ। ਹੁਣ ਇਸ ਗੱਲ ਨੂੰ ਸੁਣਦਿਆਂ ਹੀ ਰਵੀਨਾ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦੀ ਹੈ, ਕਿਉਂਕਿ ਇਹ ਮੁੰਡਾ ਉਸ ਨੂੰ ਨਾ ਤਾਂ ਜਾਣਦਾ ਸੀ ਤੇ ਨਾ ਹੀ ਪਹਿਚਾਣਦਾ ਸੀ। ਪਰ ਅੱਜ ਉਸ ਦਾ ਵਜ੍ਹਾ ਦੇ ਨਾਲ ਰਵੀਨਾ ਨੇ ਇਸ ਟ੍ਰੇਨ ਦੇ ਵਿੱਚ ਬਹੁਤ ਹੀ ਵਧੀਆ ਸਫ਼ਰ ਤੈਅ ਕੀਤਾ ਸੀ ਤੇ ਬਿਨਾਂ ਕਿਸੇ ਡਰ ਤੋਂ ਉਹ ਆਪਣੀ ਸੀਟ ਤੇ ਸੋ ਵੀ ਗਈ ਸੀ। ਤਾਂ ਫਿਰ ਰਵੀਨਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਭਰਾ, ਜੇਕਰ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਲਾਹਾਬਾਦ ਆਉਣਾ ਪਵੇ ਤਾਂ ਫਿਰ ਸਾਨੂੰ ਮਿਲ ਕੇ ਜ਼ਰੂਰ ਜਾਇਓ ਤੇ ਇਹ ਐਡਰੈਸ ਤੁਸੀਂ ਮੇਰਾ ਰੱਖ ਲਵੋ। ਇਦਾਂ ਕਹਿੰਦੇ ਹੋਏ ਰਵੀਨਾ ਉਸ ਐਡਰੈਸ ਨੂੰ ਰਜੀਵ ਨੂੰ ਦੇਣ ਲੱਗ ਜਾਂਦੀ ਹੈ ਤੇ ਰਜੀਵ ਉਸ ਪਰਚੀ ਨੂੰ ਲੈ ਕੇ ਆਪਣੀ ਜੇਬ ਦੇ ਵਿੱਚ ਰੱਖ ਲੈਂਦਾ ਹੈ। ਇਸ ਤੋਂ ਬਾਅਦ ਰਵੀਨਾ ਦਾ ਸਟੇਸ਼ਨ ਵੀ ਆ ਜਾਂਦਾ ਹੈ ਤੇ ਰਵੀਨਾ ਉਸ ਸਟੇਸ਼ਨ ਤੇ ਉਤਰਨ ਲੱਗਦੀ ਹੈ। ਰਜੀਵ ਰਵੀਨਾ ਦੇ ਸਮਾਨ ਨੂੰ ਚੱਕਦਾ ਹੈ ਅਤੇ ਉਸ ਨੂੰ ਨੀਚੇ ਉਤਾਰਨ ਦੇ ਵਿੱਚ ਰਵੀਨਾ ਦੀ ਮਦਦ ਕਰਦਾ ਹੈ। ਉਤਰਨ ਤੋਂ ਬਾਅਦ ਕਹਿੰਦਾ ਹੈ ਕਿ ਭੈਣੇ, ਚਲੋ ਤੁਹਾਡਾ ਸਟੇਸ਼ਨ ਆ ਗਿਆ ਤੇ ਹੁਣ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਚਲੇ ਜਾਇਓ, ਹੁਣ ਤੁਹਾਨੂੰ ਕੋਈ ਵੀ ਕਿਸੇ ਚੀਜ਼ ਦੀ ਦਿੱਕਤ ਨਹੀਂ।
ਸੋ ਦੋਸਤੋ, ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਨੂੰ ਪਤਾ ਵੀ ਹੋਣਾ ਕਿ ਸਾਰੇ ਹੀ ਮੁੰਡੇ ਬੁਰੀ ਤੇ ਗੰਦੀ ਨੀਅਤ ਵਾਲੇ ਨਹੀਂ ਹੁੰਦੇ। ਮੁੰਡਿਆਂ ਦੇ ਵਿੱਚ ਪਿਤਾ ਤੇ ਭਰਾ ਜਿਹੇ ਰਿਸ਼ਤੇ ਵੀ ਹੋਇਆ ਕਰਦੇ ਨੇ, ਤਾਂ ਸਾਰਿਆਂ ਨੂੰ ਹੀ ਇੱਕ ਜਿਹਾ ਨਾ ਸਮਝੋ, ਸਾਰੇ ਤਰ੍ਹਾਂ ਦੇ ਲੋਕ ਹੀ ਇਸ ਦੁਨੀਆ ਦੇ ਵਿੱਚ ਵਸੇ ਹੋਏ ਨੇ। ਇਦਾਂ ਕਹਿ ਕੇ ਰਾਜੀਵ ਉੱਥੋਂ ਜਾਣ ਲੱਗ ਜਾਂਦਾ ਹੈ ਤੇ ਰਵੀਨਾ ਨੂੰ ਦੇਖਦੇ ਹੀ ਉਸ ਨੂੰ ਐਵੇਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਸ ਦਾ ਆਪਣਾ ਭਰਾ ਹੀ ਉਸ ਨੂੰ ਛੱਡ ਕੇ ਜਾ ਰਿਹਾ ਹੋਵੇ। ਤੇ ਉਦੋਂ ਫਿਰ ਰਾਜੀਵ ਵਾਪਸ ਮੁੜਦਾ ਹੈ ਤੇ ਆਪਣੀ ਜੇਬ ਦੇ ਵਿੱਚੋਂ ਇੱਕ ਵਿਜ਼ਿਟਿੰਗ ਕਾਰਡ ਕੱਢਦਾ ਹੈ ਤੇ ਰਵੀਨਾ ਦੇ ਹੱਥ 'ਚ ਫੜਾ ਦਿੰਦਾ ਹੈ। ਕਹਿੰਦਾ ਹੈ ਕਿ ਭੈਣ, ਜਲੰਧਰ ਦੇ ਵਿੱਚ ਹੀ ਸਾਡਾ ਇੱਕ ਛੋਟਾ ਜਿਹਾ ਕਾਰੋਬਾਰ ਹੈ, ਜੇਕਰ ਤੁਹਾਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਬੇਝਿਜਕ ਹੋ ਕੇ ਉੱਥੇ ਆ ਜਾਇਓ ਤੇ ਮੇਰੇ ਤੋਂ ਜਿੰਨੀ ਹੋਵੇਗੀ ਮਦਦ ਮੈਂ ਤੁਹਾਡੀ ਕਰ ਦਿਆਂਗਾ। ਹੁਣ ਜਿਵੇਂ ਹੀ ਰਵੀਨਾ ਉਸ ਕਾਰਡ ਨੂੰ ਦੇਖਦੀ ਹੈ, ਰਾਜੀਵ ਨੂੰ ਕਹਿੰਦੀ ਹੈ ਕਿ ਸ਼ਾਇਦ ਤੁਸੀਂ ਇਹ ਗਲਤ ਕਾਰਡ ਦੇ ਦਿੱਤਾ ਹੈ। ਤੇ ਉਦੋਂ ਫਿਰ ਰਾਜੀਵ ਰਵੀਨਾ ਵੱਲ ਦੇਖ ਕੇ ਮੁਸਕਰਾਉਂਦਾ ਤੇ ਕਹਿੰਦਾ ਹੈ ਕਿ ਇਹ ਬਿਲਕੁਲ ਸਹੀ ਕਾਰਡ ਹੈ, ਮੈਂ ਆਪਣਾ ਨਾਮ ਤੁਹਾਨੂੰ ਗਲਤ ਦੱਸਿਆ ਸੀ, ਮੇਰਾ ਅਸਲੀ ਨਾਮ ਰਜੇਸ਼ ਹੈ, ਕਿਉਂਕਿ ਉਸ ਕਾਰਡ ਤੇ ਜਿਹੜਾ ਨਾਮ ਲਿਖਿਆ ਹੋਇਆ ਉਹ ਸ਼ਿਵਾ ਸੀ। ਤਾਂ ਹੀ ਰਵੀਨਾ ਸਮਝ ਗਈ ਸੀ ਕਿ ਸ਼ਾਇਦ ਇਸ ਦੀ ਜੇਬ ਦੇ ਵਿੱਚੋਂ ਕਿਸੇ ਹੋਰ ਦਾ ਕਾਰਡ ਨਾ ਹੋਵੇ ਤੇ ਉਹ ਇਹੀ ਕਾਰਡ ਮੈਨੂੰ ਫੜਾ ਕੇ ਚਲਾ ਗਿਆ। ਹੁਣ ਇਸ ਗੱਲ ਨੂੰ ਦੇਖ ਕੇ ਰਵੀਨਾ ਹੈਰਾਨ ਤਾਂ ਹੁੰਦੀ ਹੈ, ਪਰ ਹੱਸਦੇ ਹੋਏ ਰਾਜੇਸ਼ ਨੂੰ ਵਿਦਾ ਕਰਦੀ ਹੈ। ਇਸ ਦੇ ਨਾਲ ਹੀ ਹੌਲੀ-ਹੌਲੀ ਸਮਾਂ ਬੀਤਦਾ ਹੈ ਤੇ ਵਕਤ ਬੀਤਣ ਤੋਂ ਬਾਅਦ ਰਵੀਨਾ ਦਾ ਵਿਆਹ ਵੀ ਹੋ ਜਾਂਦਾ ਹੈ ਤੇ ਰਵੀਨਾ ਦੇ ਬੱਚੇ ਵੀ ਹੋ ਜਾਂਦੇ ਨੇ। ਰਵੀਨਾ ਦੇ ਦੋ ਬੱਚੇ ਹੁੰਦੇ ਨੇ, ਇੱਕ ਮੁੰਡਾ ਤੇ ਇੱਕ ਕੁੜੀ। ਜਿਹੜੀ ਕੁੜੀ ਹੁੰਦੀ ਹੈ ਉਹ ਵੱਡੀ ਹੁੰਦੀ ਹੈ ਤੇ ਜਿਹੜਾ ਮੁੰਡਾ ਹੁੰਦਾ ਹੈ ਉਹ ਛੋਟਾ ਹੁੰਦਾ ਹੈ। ਰਵੀਨਾ ਦਾ ਵਿਆਹ ਉਸਦੇ ਘਰ ਵਾਲਿਆਂ ਨੇ ਜਲੰਧਰ ਵਿੱਚ ਹੀ ਕਰਵਾ ਦਿੱਤਾ ਸੀ ਤੇ ਜਲੰਧਰ ਦੇ ਵਿੱਚ ਹੀ ਰਵੀਨਾ ਰਹਿਣ ਲੱਗ ਜਾਂਦੀ ਹੈ। ਪਰ ਟਾਈਮ ਬੀਤ ਰਿਹਾ ਸੀ। ਟਾਈਮ ਬੀਤਣ ਤੋਂ ਬਾਅਦ ਵੀ ਰਵੀਨਾ ਉਹਨਾਂ ਗੱਲਾਂ ਨੂੰ ਨਹੀਂ ਭੁੱਲਦੀ ਜਿਹੜਾ ਸਾਰਾ ਕੁਝ ਟ੍ਰੇਨ ਦੇ ਵਿੱਚ ਉਸ ਦੇ ਨਾਲ ਹੋਇਆ ਸੀ। ਇੱਕ ਹਿੰਦੂ ਮੁੰਡੇ ਨੇ ਉਸ ਦੀ ਮਦਦ ਕੀਤੀ ਸੀ, ਅਣਜਾਣ ਹੁੰਦੇ ਹੋਏ ਉਹ ਵੀ ਇੱਕ ਭਰਾ ਬਣ ਕੇ। ਇਸ ਤਰ੍ਹਾਂ ਭਲਾ ਅੱਜ ਦੇ ਸਮੇਂ ਵਿੱਚ ਕੌਣ ਕਰਦਾ ਹੈ? ਇਦਾਂ ਹੀ ਹੌਲੀ-ਹੌਲੀ ਕੁਝ ਸਮਾਂ ਹੋਰ ਬੀਤਦਾ ਹੈ ਤੇ ਕੁਝ ਸਾਲਾਂ ਬਾਅਦ ਰਵੀਨਾ ਦੀ ਜਿਹੜੀ ਧੀ ਹੁੰਦੀ ਹੈ ਉਹ ਵਿਆਹੁਣ ਜੋਗੀ ਹੋ ਜਾਂਦੀ ਹੈ ਤੇ ਜਿਵੇਂ ਉਸ ਦੀ ਧੀ ਵਿਆਹੁਣ ਦੇ ਜੋਗੇ ਹੁੰਦੀ ਹੈ ਤਾਂ ਉਸ ਦੀ ਮਾਤਾ ਉਸ ਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੀ ਹੈ ਤੇ ਰਿਸ਼ਤਾ ਲੱਭਣ ਤੋਂ ਬਾਅਦ ਉਸ ਨੂੰ ਇੱਕ ਰਿਸ਼ਤਾ ਮਿਲ ਵੀ ਜਾਂਦਾ ਹੈ ਤੇ ਇਸ ਤੋਂ ਬਾਅਦ ਰਵੀਨਾ ਆਪਣੀ ਧੀ ਦਾ ਵਿਆਹ ਤੈਅ ਕਰ ਦਿੰਦੀ ਹੈ ਤੇ ਵਿਆਹ ਪੱਕਾ ਕਰਨ ਤੋਂ ਬਾਅਦ ਵਿਆਹ ਦੀ ਤਰੀਕ ਰੱਖ ਦਿੱਤੀ ਜਾਂਦੀ ਹੈ। ਪਰ ਧੀ ਦੇ ਵਿਆਹ ਦੇ ਟਾਈਮ ਉਸ ਨੂੰ ਆਪਣੇ ਭਰਾ ਦੀ ਬਹੁਤ ਹੀ ਜ਼ਿਆਦਾ ਯਾਦ ਆਉਂਦੀ ਹੈ, ਕਿਉਂਕਿ ਉਹ ਹਮੇਸ਼ਾ ਸੋਚਿਆ ਹੀ ਕਰਦੀ ਸੀ ਕਿ ਜੇਕਰ ਉਸ ਦਾ ਭਰਾ ਕੋਲ ਹੁੰਦਾ ਤਾਂ ਬਹੁਤ ਹੀ ਵਧੀਆ ਹੁੰਦਾ। ਦਰਅਸਲ ਰਵੀਨਾ ਦੇ ਭਰਾ ਦੀ ਮੌਤ ਕੁਝ ਮਹੀਨੇ ਪਹਿਲਾਂ ਹੋ ਗਈ ਸੀ ਇੱਕ ਹਾਦਸੇ ਵਿੱਚ ਤੇ ਉਸ ਤੋਂ ਬਾਅਦ ਰਵੀਨਾ ਆਪਣੇ ਭਰਾ ਨੂੰ ਬਾਰ-ਬਾਰ ਯਾਦ ਕਰਿਆ ਕਰਦੀ ਸੀ। ਉਸਦੇ ਭਰਾ ਦੇ ਬੱਚੇ ਤਾਂ ਸੀ ਜਿਹੜੇ ਆਉਣਗੇ ਤੇ ਫਰਜ਼ ਨਿਭਾ ਦੇਣਗੇ, ਪਰ ਭਰਾ ਨਹੀਂ ਸੀ। ਇਹ ਗੱਲ ਉਸਦੇ ਦਿਲ ਤੇ ਲੱਗਿਆ ਕਰਦੀ। ਇੱਕ ਦਿਨ ਰਵੀਨਾ ਆਪਣੀ ਧੀ ਨੂੰ ਸ਼ੋਪਿੰਗ ਕਰਵਾਉਣ ਦੇ ਲਈ ਜਲੰਧਰ ਮਾਰਕੀਟ ਦੇ ਵਿੱਚ ਜਾਂਦੀ ਹੈ ਤੇ ਮਾਰਕੀਟ ਦੇ ਅੰਦਰ ਰਵੀਨਾ ਨੂੰ ਉਹੀ ਕੋਸਮੈਟਿਕ ਦੀ ਦੁਕਾਨ ਮਿਲ ਜਾਂਦੀ ਹੈ ਜਿਸ ਦਿਨ ਆਪਣੀ ਦੁਕਾਨ ਦਾ ਕਾਰਡ ਰਾਜੀਵ ਨੇ ਮੀਨਾ ਦੇ ਹੱਥ ਦੇ ਵਿੱਚ ਰੱਖਿਆ ਸੀ।
ਉਸ ਦੁਕਾਨ ਨੂੰ ਦੇਖਣ ਤੋਂ ਬਾਅਦ ਉਸ ਨੂੰ ਕੁਝ ਨਾ ਕੁਝ ਯਾਦ ਆਉਂਦਾ ਹੈ, ਪਰ ਫਿਲਹਾਲ ਉਹ ਇਹਨਾਂ ਸਾਰੀਆਂ ਗੱਲਾਂ ਨੂੰ ਭੁੱਲ ਗਈ ਸੀ ਕਿਉਂਕਿ ਇਹ ਬਹੁਤ ਸਾਲਾਂ ਦੀਆਂ ਗੱਲਾਂ ਸੀ। ਪਰ ਉਸ ਵਕਤ ਜਦੋਂ ਰਾਜੀਵ ਨੇ ਕਾਰਡ ਦਿੱਤਾ ਸੀ ਤਾਂ ਉਹ ਉਸ ਦੇ ਕੋਲੋਂ ਗੁੰਮ ਹੋ ਗਿਆ ਸੀ ਤੇ ਉਹ ਕਦੇ ਵੀ ਇਸ ਮਾਰਕੀਟ ਦੇ ਵਿੱਚ ਨਹੀਂ ਆਈ ਸੀ। ਇਸੀ ਵਜ੍ਹਾ ਦੇ ਨਾਲ ਉਹ ਰਾਜੀਵ ਨੂੰ ਨਹੀਂ ਮਿਲ ਸਕੀ ਸੀ। ਪਰ ਜਿਵੇਂ ਹੀ ਧੀ ਦੇ ਵਿਆਹ ਦੀ ਸ਼ੋਪਿੰਗ ਕਰਨ ਦੇ ਲਈ ਸਮਾਨ ਖਰੀਦਣ ਦੇ ਲਈ ਉਹ ਕੋਸਮੈਟਿਕ ਦੀ ਦੁਕਾਨ ਤੇ ਆਉਂਦੀ ਹੈ ਤਾਂ ਇੱਕਦਮ ਹੀ ਉਸ ਦੀਆਂ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਤੇ ਬਿਲਕੁਲ ਸਾਹਮਣੇ ਹੀ ਉਸ ਨੂੰ ਰਾਜੀਵ ਬੈਠਿਆ ਹੋਇਆ ਦਿਖਾਈ ਦਿੰਦਾ ਹੈ। ਰਾਜੀਵ ਦੀ ਉਮਰ ਵੀ ਬਹੁਤ ਜ਼ਿਆਦਾ ਹੋ ਗਈ ਸੀ। ਜਦੋਂ ਉਹਨਾਂ ਦੀ ਪਹਿਲੀ ਵਾਰ ਟ੍ਰੇਨ ਦੇ ਵਿੱਚ ਮੁਲਾਕਾਤ ਹੋਈ ਸੀ ਤਾਂ ਉਸ ਟਾਈਮ ਰਾਜੀਵ ਦੇ ਮੂੰਹ ਤੇ ਦਾੜ੍ਹੀ ਮੁੱਛ ਨਹੀਂ ਸੀ। ਹੁਣ ਉਸਨੇ ਦਾੜ੍ਹੀ ਮੁੱਛ ਰੱਖ ਲਈ ਸੀ। ਉਹ ਇੱਕ ਪ੍ਰੋਫੈਸ਼ਨਲ ਦੁਕਾਨਦਾਰ ਲੱਗ ਰਿਹਾ ਸੀ ਜਿਸ ਦੇ ਚਿਹਰੇ ਤੇ ਵੱਡੀ ਵੱਡੀ ਮੁੱਛਾਂ ਸੀ ਤੇ ਸਿੰਪਲ ਤੇ ਸਧਾਰਨ ਜਿਹੇ ਉਸਨੇ ਕੱਪੜੇ ਪਾਏ ਹੋਏ ਸੀ। ਗ੍ਰਾਹਕਾਂ ਨੂੰ ਸਮਾਨ ਦਿਖਾਉਣ ਦੇ ਵਿੱਚ ਇੰਨਾ ਰੁੱਝਿਆ ਹੋਇਆ ਸੀ ਕਿ ਉਹ ਰਵੀਨਾ ਨੂੰ ਵੀ ਆਮ ਗ੍ਰਾਹਕ ਸਮਝ ਕੇ ਸਮਾਨ ਦਿਖਾ ਰਿਹਾ ਸੀ। ਪਰ ਜਿਹੜੀ ਰਵੀਨਾ ਹੁੰਦੀ ਹੈ ਉਹ ਬੜੀ ਹੀ ਗੌਰ ਦੇ ਨਾਲ ਉਸ ਵੱਲ ਦੇਖਦੀ ਹੈ ਤੇ ਥੋੜੇ ਦੇਰ ਦੇਖਣ ਤੋਂ ਬਾਅਦ ਉਸ ਨੂੰ ਪੁੱਛਦੀ ਹੈ ਕਿ ਵੀਰੇ, ਤੁਹਾਡਾ ਨਾਮ ਰਾਜੀਵ ਹੈ ਨਾ? ਤੇ ਜਿਵੇਂ ਹੀ ਰਾਜੀਵ ਦੇਖਦਾ ਹੈ ਤੇ ਉਹ ਸੋਚਦਾ ਹੈ ਕਿ ਇਹ ਔਰਤ ਪਹਿਲੀ ਵਾਰ ਮੇਰੀ ਦੁਕਾਨ ਤੇ ਆਈ ਹੈ ਤੇ ਆਉਂਦੇ ਹੀ ਇਹ ਮੇਰਾ ਨਾਮ ਕਿਉਂ ਪੁੱਛ ਰਹੀ ਹੈ, ਕਿਉਂਕਿ ਰਾਜੀਵ ਦੀ ਦੁਕਾਨ ਦੇ ਬੋਰਡ ਤੇ ਉਸ ਦਾ ਨਾਮ ਨਹੀਂ ਲਿਖਿਆ ਹੋਇਆ ਸੀ। ਤਾਂ ਫਿਰ ਉਹ ਸੋਚਦਾ ਹੈ ਕਿ ਹੋ ਸਕਦਾ ਹੈ ਕਿ ਕਿਸੇ ਜਾਣਕਾਰ ਨੇ ਭੇਜਿਆ ਹੋਵੇ। ਤਾਂ ਉਹ ਕਹਿੰਦਾ ਹੈ ਕਿ ਹਾਂ ਭੈਣ, ਮੇਰਾ ਨਾਮ ਰਾਜੀਵ ਹੀ ਹੈ, ਦੱਸੋ ਤੁਹਾਨੂੰ ਕੀ ਚਾਹੀਦਾ? ਤਾਂ ਫਿਰ ਰਵੀਨਾ ਕਹਿੰਦੀ ਹੈ ਕਿ ਵੀਰੇ, ਤੁਸੀਂ ਮੈਨੂੰ ਨਹੀਂ ਪਹਿਚਾਣਿਆ? ਤਾਂ ਉਸ ਤੋਂ ਬਾਅਦ ਰਾਜੀਵ ਉਸ ਵੱਲ ਗੌਰ ਨਾਲ ਦੇਖਦਾ ਹੈ ਤੇ ਕਹਿੰਦਾ ਹੈ ਕਿ ਨਹੀਂ ਭੈਣੇ, ਤੁਸੀਂ ਮੇਰੀ ਪਹਿਚਾਣ ਦੇ ਵਿੱਚ ਨਹੀਂ ਆ ਰਹੇ, ਤੁਸੀਂ ਕੌਣ ਹੋ ਦੱਸੋਗੇ? ਤੇ ਉਸ ਤੋਂ ਬਾਅਦ ਰਵੀਨਾ ਦੱਸਦੀ ਹੈ ਕਿ ਵੀਰੇ, ਸ਼ਾਇਦ ਤੁਹਾਨੂੰ ਯਾਦ ਨਹੀਂ ਹੋਵੇਗਾ, ਪਰ ਮੈਂ ਤੁਹਾਨੂੰ ਭੁੱਲ ਨਾ ਸਕੀ। ਯਾਦ ਕਰੋ ਉਹ ਦਿਨ ਜਿਸ ਦਿਨ ਮੈਂ ਟ੍ਰੇਨ ਦੇ ਵਿੱਚ ਬੈਠੀ ਸੀ ਤਾਂ ਤੁਸੀਂ ਮੈਨੂੰ ਹੌਸਲਾ ਦਿੱਤਾ ਸੀ ਤਾਂ ਜੋ ਮੈਂ ਉਸ ਟ੍ਰੇਨ ਦੇ ਵਿੱਚ ਬਹੁਤ ਹੀ ਆਰਾਮ ਦੇ ਨਾਲ ਸਫ਼ਰ ਕਰ ਸਕਾਂ, ਇੱਥੋਂ ਤੱਕ ਕਿ ਤੁਸੀਂ ਮੈਨੂੰ ਜਾਣਦੇ ਵੀ ਨਹੀਂ ਸੀ। ਇਸ ਤੋਂ ਬਾਅਦ ਰਾਜੀਵ ਆਪਣਾ ਦਿਮਾਗ ਤੇ ਬੋਝ ਦਿੰਦਾ ਹੈ ਤੇ ਉਸ ਤੋਂ ਬਾਅਦ ਉਹ ਔਰਤ ਨੂੰ ਪਹਿਚਾਣ ਲੈਂਦਾ ਹੈ। ਉਸ ਤੋਂ ਬਾਅਦ ਰਾਜੀਵ ਰਵੀਨਾ ਨੂੰ ਆਪਣੀ ਦੁਕਾਨ 'ਚ ਬਿਠਾਉਂਦਾ ਹੈ ਤੇ ਉਦੋਂ ਹੀ ਆਪਣੇ ਚੇਲਿਆਂ ਨੂੰ ਬਾਹਰ ਤੋਂ ਚਾਹ ਲਿਆਉਣ ਦੇ ਲਈ ਕਹਿੰਦਾ ਹੈ। ਰਵੀਨਾ ਦੁਕਾਨ ਤੇ ਬੈਠਦੀ ਹੈ ਤੇ ਰਾਜੀਵ ਰਵੀਨਾ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਰਦਾ ਹੈ। ਗੱਲਾਂ ਬਾਤਾਂ ਕਰਦਿਆਂ ਉਸ ਨੂੰ ਸਾਰਾ ਕੁਝ ਫਿਰ ਤੋਂ ਯਾਦ ਆ ਜਾਂਦਾ ਹੈ। ਫਿਰ ਰਾਜੀਵ ਕਹਿੰਦਾ ਹੈ ਕਿ ਭੈਣ, ਜੇਕਰ ਤੁਹਾਨੂੰ ਮੈਂ ਹੁਣ ਤੱਕ ਯਾਦ ਹਾਂ ਤਾਂ ਫਿਰ ਤੁਸੀਂ ਮੈਨੂੰ ਮਿਲਣ ਕਿਉਂ ਨਹੀਂ ਆਏ? ਫਿਰ ਰਵੀਨਾ ਕਹਿੰਦੀ ਹੈ ਕਿ ਵੀਰੇ, ਜਿਹੜਾ ਤੁਸੀਂ ਕਾਰਡ ਮੈਨੂੰ ਦਿੱਤਾ ਸੀ ਉਹ ਸਟੇਸ਼ਨ ਤੇ ਹੀ ਮੇਰੇ ਤੋਂ ਕਿਤੇ ਡਿੱਗ ਗਿਆ ਤੇ ਉਸ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਰੁੱਝ ਗਈ, ਪਰ ਹੁਣ ਜਦੋਂ ਮੈਂ ਤੁਹਾਨੂੰ ਦੇਖਿਆ ਇੱਕਦਮ ਸਾਰੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਮੈਨੂੰ ਲੱਗਿਆ ਕਿ ਇਹ ਸਫ਼ਰ ਕੱਲ੍ਹ ਦਾ ਹੀ ਹੋਵੇ, ਇਹ ਗੱਲ ਕੱਲ੍ਹ ਦੀ ਹੋਵੇ ਕਿ ਤੁਸੀਂ ਮੈਨੂੰ ਆਪਣਾ ਬਣਾ ਕੇ ਟ੍ਰੇਨ ਦੇ ਵਿੱਚ ਸਹਾਰਾ ਦੇ ਰਹੇ ਸੀ ਤੇ ਟ੍ਰੇਨ ਦੇ ਵਿੱਚ ਭਰਾ ਬਣ ਕੇ ਹੀ ਤੁਸੀਂ ਮੈਨੂੰ ਹਿੰਮਤ ਦਿੱਤੀ ਸੀ। ਉਸ ਤੋਂ ਬਾਅਦ ਰਾਜੀਵ ਨੂੰ ਰਵੀਨਾ ਕਹਿੰਦੀ ਹੈ ਕਿ ਭਰਾ, ਤੁਸੀਂ ਇੰਨੇ ਵੱਡੇ ਹੋ ਗਏ ਹੋ ਕਿ ਹਲੇ ਤੱਕ ਤੁਹਾਡਾ ਕਦੇ ਵੀ ਇਲਾਹਾਬਾਦ ਦੇ ਵਿੱਚ ਚੱਕਰ ਨਹੀਂ ਲੱਗਿਆ। ਰਾਜੀਵ ਕਹਿੰਦਾ ਹੈ ਕਿ ਭੈਣੇ, ਮੇਰੇ ਨਾਲ ਵੀ ਏਦਾਂ ਹੀ ਹੋਇਆ। ਜਿਸ ਪਰਚੀ ਤੇ ਤੁਸੀਂ ਮੈਨੂੰ ਐਡਰੈਸ ਲਿਖ ਕੇ ਦਿੱਤਾ ਸੀ, ਉਹ ਪਰਚੀ ਮੈਂ ਆਪਣੇ ਨਾਲ ਲੈ ਗਿਆ ਸੀ। ਘੁੰਮਣ ਲਈ ਅਸੀਂ ਜਾ ਰਹੇ ਸੀ, ਪਰ ਜਿੱਥੇ ਅਸੀਂ ਘੁੰਮਣ ਦੇ ਲਈ ਗਏ ਸੀ ਤਾਂ ਅਚਾਨਕ ਉੱਥੇ ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਦੇ ਨਾਲ ਉਹ ਪਰਚੀ ਭਿੱਜ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਮੈਂ ਕਈ ਵਾਰ ਇਲਾਹਾਬਾਦ ਗਿਆ ਵੀ ਸੀ, ਪਰ ਮੇਰੇ ਕੋਲ ਤੁਹਾਡਾ ਐਡਰੈਸ ਨਹੀਂ ਸੀ ਤਾਂ ਮੈਂ ਤੁਹਾਨੂੰ ਕਿਵੇਂ ਮਿਲਾਉਂਦਾ। ਇਸ ਤੋਂ ਬਾਅਦ ਰਵੀਨਾ ਰਾਜੀਵ ਨੂੰ ਕਹਿੰਦੀ ਹੈ ਕਿ ਦੇਖੋ ਵੀਰੇ, ਹੁਣ ਮੇਰੀ ਧੀ ਦਾ ਵਿਆਹ ਹੈ ਤੇ ਮੇਰੀ ਧੀ ਦੇ ਵਿਆਹ ਦੇ ਵਿੱਚ ਤੁਸੀਂ ਪੂਰੇ ਪਰਿਵਾਰ ਦੇ ਨਾਲ ਜ਼ਰੂਰ ਪਹੁੰਚਣਾ ਹੈ। ਇਸ ਤੋਂ ਬਾਅਦ ਰਾਜੀਵ ਵੀ ਕਹਿੰਦਾ ਹੈ ਕਿ ਠੀਕ ਹੈ ਭੈਣੇ, ਮੈਂ ਜ਼ਰੂਰ ਆਵਾਂਗਾ ਤੇ ਜਿਹੜਾ ਮੇਰਾ ਫਰਜ਼ ਹੋਵੇਗਾ ਉਸ ਨੂੰ ਮੈਂ ਨਿਭਾਵਾਂਗਾ। ਤੇ ਇਸ ਦੇ ਚੱਲਦਿਆਂ ਹੀ ਫਿਰ ਰਵੀਨਾ ਸੰਜੀਵ ਤੋਂ ਨੰਬਰ ਲੈ ਲੈਂਦੀ ਹੈ ਤੇ ਰਾਜੀਵ ਨੂੰ ਪੂਰਾ ਐਡਰੈਸ ਦੇ ਦਿੰਦੀ ਹੈ ਜਿੱਥੇ ਰਾਜੀਵ ਨੇ ਆਉਣਾ ਸੀ ਤੇ ਨਾਲ ਹੀ ਆਪਣਾ ਨੰਬਰ ਵੀ ਦੇ ਦਿੰਦੀ ਹੈ। ਇਸ ਤੋਂ ਬਾਅਦ ਰਵੀਨਾ ਆਪਣੀ ਧੀ ਦੇ ਵਿਆਹ ਦੀ ਤਿਆਰੀਆਂ ਦੇ ਵਿੱਚ ਲੱਗ ਜਾਂਦੀ ਹੈ ਤੇ ਫਿਰ ਰਾਜੀਵ ਨੂੰ ਫੋਨ ਕਰਕੇ ਉਹ ਵਿਆਹ ਦੇ ਵਿੱਚ ਆਉਣ ਲਈ ਕਹਿੰਦੀ ਹੈ। ਜਿਵੇਂ ਹੀ ਵਿਆਹ ਵਾਲਾ ਦਿਨ ਹੁੰਦਾ ਹੈ ਤਾਂ ਸਾਰਾ ਹੀ ਰਿਸ਼ਤੇਦਾਰ ਆ ਗਏ ਸੀ ਤੇ ਸਾਰੇ ਹੀ ਵਿਆਹ ਦੀਆਂ ਖੁਸ਼ੀਆਂ ਮਨਾ ਰਹੇ ਸੀ, ਪਰ ਰਵੀਨਾ ਦੀਆਂ ਅੱਖਾਂ ਸਿਰਫ ਰਾਜੀਵ ਨੂੰ ਹੀ ਲੱਭ ਰਹੀਆਂ ਸੀ, ਕਿਉਂਕਿ ਅੱਜ ਵੀ ਉਹ ਰਾਜੀਵ ਨੂੰ ਆਪਣਾ ਸਗਾ ਭਰਾ ਸਮਝਦੀ ਹੈ। ਤੇ ਕੁਝ ਦੇਰ ਬਾਅਦ ਰਾਜੀਵ ਆਪਣੇ ਪਰਿਵਾਰ ਨੂੰ ਲੈ ਕੇ ਉਸ ਵਿਆਹ ਦੇ ਵਿੱਚ ਆਉਂਦਾ ਹੈ ਤੇ ਜਿਵੇਂ ਹੀ ਰਵੀਨਾ ਰਾਜੀਵ ਨੂੰ ਵਿਆਹ ਦੇ ਵਿੱਚ ਆਉਂਦੇ ਹੋਏ ਦੇਖਦੀ ਹੈ ਤੇ ਇੱਕਦਮ ਤੋਂ ਭੱਜੀ ਭੱਜੀ ਜਾਂਦੀ ਹੈ ਤੇ ਉਸ ਨੂੰ ਗਲ ਨਾਲ ਲਾ ਲੈਂਦੀ ਹੈ ਤੇ ਬਹੁਤ ਹੀ ਜ਼ਿਆਦਾ ਰੋਣ ਲੱਗ ਜਾਂਦੀ ਹੈ, ਕਿਉਂਕਿ ਵਿਆਹ ਦੇ ਟਾਈਮ ਉਸ ਨੂੰ ਆਪਣੇ ਸਗੇ ਭਰਾ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਸੀ ਕਿ ਰਾਜੀਵ ਦੇ ਆਉਣ ਤੋਂ ਬਾਅਦ ਉਸ ਦੀ ਸਾਰੀ ਕਮੀ ਪੂਰੀ ਹੋ ਗਈ ਸੀ। ਇਸ ਤੋਂ ਬਾਅਦ ਰਾਜੀਵ ਰਵੀਨਾ ਨੂੰ ਚੁੱਪ ਕਰਵਾਉਂਦਾ ਹੈ ਤੇ ਕਹਿੰਦਾ ਹੈ ਕਿ ਭੈਣੇ, ਇਸ ਤਰ੍ਹਾਂ ਕਿਉਂ ਰੋ ਰਹੀ ਹੈ? ਇਸ ਗੱਲ ਨੂੰ ਦੇਖ ਕੇ ਉੱਥੇ ਜਿੰਨੇ ਵੀ ਲੋਕ ਸੀ, ਉਹ ਸਾਰੇ ਰਿਸ਼ਤੇਦਾਰ ਤੇ ਜਿਹੜੇ ਆਂਢ ਗੁਆਂਢ ਦੇ ਵਿੱਚੋਂ ਆਏ ਹੋਏ ਸੀ, ਸਾਰੇ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੇ ਨੇ। ਜਿੱਥੇ ਇੱਕ ਹਿੰਦੂ ਵਿਅਕਤੀ ਹੈ, ਉੱਥੇ ਹੀ ਮੁਸਲਿਮ ਔਰਤ ਉਸਦੇ ਗਲ ਲੱਗ ਕੇ ਰੋ ਰਹੀ ਹੈ ਤੇ ਉਹ ਸਾਰੇ ਲੋਕ ਜਾਣਨਾ ਚਾਹੁੰਦੇ ਸੀ ਕਿ ਇਹ ਕੀ ਕਹਾਣੀ ਹੈ। ਉਦੋਂ ਹੀ ਇੱਕ ਵਿਅਕਤੀ ਰਵੀਨਾ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਸਾਈਡ ਤੇ ਲੈ ਕੇ ਜਾਂਦਾ ਹੈ ਤੇ ਫਿਰ ਉਹ ਪੁੱਛਦੇ ਨੇ ਇਸ ਕਹਾਣੀ ਦੇ ਬਾਰੇ, ਜੇਕਰ ਸਾਰਿਆਂ ਨੂੰ ਪਤਾ ਲੱਗੇ ਤਾਂ ਬਹੁਤ ਹੀ ਵਧੀਆ ਹੋਵੇਗਾ।
ਤੇ ਉੱਥੇ ਸਟੇਜ ਲੱਗੀ ਹੋਈ ਸੀ, ਡੀਜੇ ਚੱਲ ਰਹੇ ਸੀ, ਤਾਂ ਰਵੀਨਾ ਆਪਣੇ ਭਰਾ ਨੂੰ ਲੈ ਕੇ ਸਟੇਜ ਤੇ ਜਾਂਦੀ ਹੈ ਤੇ ਸਾਰੀ ਕਹਾਣੀ ਹੀ ਲੋਕਾਂ ਨੂੰ ਦੱਸਦੀ ਹੈ। ਜਿਵੇਂ ਹੀ ਸਾਰੇ ਰਿਸ਼ਤੇਦਾਰ ਇਸ ਕਹਾਣੀ ਨੂੰ ਸੁਣਦੇ ਨੇ, ਉਹ ਸਾਰੇ ਹੀ ਰਵੀਨਾ ਦੀ ਤਾਰੀਫ ਕਰਨ ਲੱਗ ਜਾਂਦੇ ਨੇ। ਇਸ ਤੋਂ ਬਾਅਦ ਵਿਆਹ ਹੁੰਦਾ ਹੈ ਤੇ ਵਿਆਹ ਦੇ ਵਿੱਚ ਜਿਹੜਾ ਰਜੀਵ ਹੁੰਦਾ ਹੈ, ਕੁੜੀ ਦੇ ਮਾਮੇ ਦੇ ਜਿਹੜਾ ਫਰਜ਼ ਸੀ ਉਹ ਸਾਰੇ ਦੇ ਸਾਰੇ ਨਿਭਾਉਂਦਾ ਹੈ। ਵਿਆਹ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਰਵੀਨਾ ਤੇ ਰਜੀਵ ਦੇ ਘਰ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਰਜੀਵ ਦੇ ਪਰਿਵਾਰ ਵਾਲੇ ਰਵੀਨਾ ਦੇ ਨਾਲ ਬਹੁਤ ਹੀ ਜ਼ਿਆਦਾ ਘੁਲ ਮਿਲ ਗਏ ਸੀ ਤੇ ਰਵੀਨਾ ਦੇ ਪਰਿਵਾਰ ਵਾਲੇ ਵੀ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਜਾਣਨ ਲੱਗੇ ਸੀ। ਸੋ ਦੋਸਤੋ, ਇਹ ਸੀ ਇੱਕ ਛੋਟੀ ਜਿਹੀ ਕਹਾਣੀ ਜਿਸ ਦੇ ਵਿੱਚ ਇੱਕ ਅਜਿਹਾ ਰਿਸ਼ਤਾ ਦੇਖਿਆ ਗਿਆ ਜਿਸ ਨੂੰ ਦੇਖਣ ਤੋਂ ਬਾਅਦ ਅੱਜ ਵੀ ਲੋਕ ਉਸ ਰਿਸ਼ਤੇ ਦੀ ਮਿਸਾਲ ਦਿੰਦੇ ਨੇ। ਰਵੀਨਾ ਦੇ ਘਰ ਦੇ ਵਿੱਚ ਜਦੋਂ ਵੀ ਰਜੀਵ ਆਉਂਦਾ ਸੀ ਤੇ ਰਵੀਨਾ ਦੇ ਸਾਕ ਸੰਬੰਧੀ ਉਸ ਨੂੰ ਦੇਖਿਆ ਕਰਦੇ ਸੀ, ਜਿਹੜੇ ਨਹੀਂ ਜਾਣਦੇ ਸੀ, ਜਦੋਂ ਉਹ ਲੋਕ ਉਹਨਾਂ ਨੂੰ ਕਹਾਣੀ ਪੁੱਛਦੇ ਨੇ ਤੇ ਜਦੋਂ ਉਹ ਸੁਣਾਉਂਦੇ ਨੇ, ਉਹ ਵੀ ਬਹੁਤ ਹੀ ਹੈਰਾਨ ਹੋ ਜਾਂਦੇ ਨੇ। ਅੱਜ ਵੀ ਰਵੀਨਾ ਤੇ ਰਜੀਵ ਦੇ ਆਪਸੀ ਸਬੰਧ ਪਰਿਵਾਰਾਂ ਦੇ ਅਜਿਹੇ ਨੇ, ਦੋਵਾਂ ਦੇ ਘਰ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਫੰਕਸ਼ਨ ਹੁੰਦਾ ਹੈ ਤਾਂ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਬੁਲਾਉਂਦੇ ਨੇ ਤੇ ਇਕੱਠੇ ਉਹ ਫੰਕਸ਼ਨ ਇੰਜੋਏ ਕਰਦੇ ਨੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਭੈਣ ਭਰਾ ਦੇ ਰਿਸ਼ਤੇ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।